ਫੁੱਲਾਂ ਭਰੀ ਚੰਗੇਰ ਵਿੱਚ ਹਰਿਆ ਹਰਿਆ ਘਾਹ, ਫੁੱਲਾਂ ਭਰੀ ਚੰਗੇਰ ਵਿੱਚ ਹਰਿਆ ਹਰਿਆ ਘਾਹ, ਵੇ ਨਜ਼ਰਾਂ ਨੇ ਖਾ ਲਈ ਹਾਣੀਆਂ, ਉੱਚੀਆਂ ਕੰਧਾਂ ਕਰਾ। ਵੇ ਨਜ਼ਰਾਂ ਨੇ ਖਾ ਲਈ ਹਾਣੀਆਂ, ਉੱਚੀਆਂ ਕੰਧਾਂ ਕਰਾ। ਵੇ ਨਜ਼ਰਾਂ ਨੇ ਖਾ ਲਈ ਹਾਣੀਆਂ। ਕਦੇ ਨਾ ਆਇਓ ਚਿੱਟੇ ਕੱਪੜੇ ਪਾ ਕੇ, ਕਦੇ ਨਾ ਆਇਓ ਬੱਸ ਚੜ੍ਹ ਕੇ, ਤੇਰਾ ਟਾਂਗਾ ਟੁੱਟ ਜੇ ਕਰਚ ਕਰਕੇ, ਤੇਰਾ ਟਾਂਗਾ ਟੁੱਟ ਜੇ ਕਰਚ ਕਰਕੇ, ਤੇਰਾ ਟਾਂਗਾ ਟੁੱਟ ਜੇ ਕਰਚ ਕਰਕੇ। ਲਾਲ ਰੰਗ ਰੰਗਿਆ ਗੁਲਾਬੀ ਰੰਗ ਹੋ ਗਿਆ, ਲਾਲ ਰੰਗ ਰੰਗਿਆ ਗੁਲਾਬੀ ਰੰਗ ਹੋ ਗਿਆ। ਉਹਨੇ ਮੰਗ ਲਈ ਮਾਫੀ, ਸਾਡਾ ਰਾਜੀਨਾਮਾ ਹੋ ਗਿਆ। ਉਹਨੇ ਮੰਗ ਲਈ ਮਾਫੀ, ਸਾਡਾ ਰਾਜੀਨਾਮਾ ਹੋ ਗਿਆ। ਉਹਨੇ ਮੰਗ ਲਈ ਮਾਫੀ, ਸਾਡਾ ਰਾਜੀਨਾਮਾ ਹੋ ਗਿਆ। ਵਗਦੀ ਨਦੀ ਦੇ ਵਿੱਚ ਬੂਟਾ ਹੈ ਜਵਾਰ ਦਾ, ਵਗਦੀ ਨਦੀ ਦੇ ਵਿੱਚ ਬੂਟਾ ਹੈ ਜਵਾਰ ਦਾ। ਮੈਂ ਬਰਫੀ ਦੀ ਟਿੱਕੀ ਮਾਹੀ ਲੱਡੂ ਨੀ ਬਾਜ਼ਾਰ ਦਾ। ਮੈਂ ਬਰਫੀ ਦੀ ਟਿੱਕੀ ਮਾਹੀ ਲੱਡੂ ਨੀ ਬਾਜ਼ਾਰ ਦਾ। ਮੈਂ ਬਰਫੀ ਦੀ ਟਿੱਕੀ ਮਾਹੀ ਲੱਡੂ ਨੀ ਬਾਜ਼ਾਰ ਦਾ। ਸੱਸ ਮੇਰੀ ਨੇ ਸੂਟ ਸਵਾਇਆ, ਮੈਨੂੰ ਕਹਿੰਦੀ ਪਾ ਕੁੜੇ। ਸੱਸ ਮੇਰੀ ਨੇ ਸੂਟ ਸਵਾਇਆ, ਮੈਨੂੰ ਕਹਿੰਦੀ ਪਾ ਕੁੜੇ। ਰਾਂਝਾ ਮੇਰਾ ਲੂਣ ਵੇਚਦਾ, ਮੈਨੂੰ ਕਾਹਦਾ ਚਾਅ ਕੁੜੇ। ਰਾਂਝਾ ਮੇਰਾ ਲੂਣ ਵੇਚਦਾ, ਮੈਨੂੰ ਕਾਹਦਾ ਚਾਅ ਕੁੜੇ। ਰਾਂਝਾ ਮੇਰਾ ਲੂਣ ਵੇਚਦਾ, ਮੈਨੂੰ ਕਾਹਦਾ ਚਾਅ ਕੁੜੇ। ਜਦੋਂ ਜਵਾਨੀ ਸਾਡੇ ਉੱਤੇ ਆਈ ਸੀ, ਭੱਜੀ ਜਾਂਦੀ ਕਾਂਟੋ ਨੀ ਮੈਂ ਕਿੱਕਰਾਂ ਤੋਂ ਲਾਈ ਸੀ। ਭੱਜੀ ਜਾਂਦੀ ਕਾਂਟੋ ਨੀ ਮੈਂ ਕਿੱਕਰਾਂ ਤੋਂ ਲਾਈ ਸੀ। ਭੱਜੀ ਜਾਂਦੀ ਕਾਂਟੋ ਨੀ ਮੈਂ ਕਿੱਕਰਾਂ ਤੋਂ ਲਾਈ ਸੀ। ਹੋਰਾਂ ਮੂਹਰੇ ਰੂਬ ਝਾੜਦਾ, ਭਾਬੀ ਤੋਂ ਰਹਿੰਦਾ ਡਰਦਾ। ਵੀਰਾ ਮੇਰਾ ਭਾਬੀ ਨੂੰ ਹਾਂਜੀ ਹਾਂਜੀ ਕਰਦਾ। ਵੀਰਾ ਮੇਰਾ ਭਾਬੀ ਨੂੰ ਹਾਂਜੀ ਹਾਂਜੀ ਕਹਿੰਦਾ। ਵੀਰਾ ਮੇਰੇ ਭਾਬੀ ਨੂੰ ਹਾਂਜੀ ਹਾਂਜੀ ਕਰਦਾ।